ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Pehalwan Rasoi ਦੇ ਵਿੱਚ। ਵੀਡੀਓ ਦੇਖਣ ਤੋਂ ਪਹਿਲਾਂ ਜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਜ਼ਰੂਰ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਤੁਹਾਨੂੰ ਅਪਕਮਿੰਗ ਵੀਡੀਓਜ਼ ਦੀਆਂ ਨੋਟੀਫਿਕੇਸ਼ਨਸ ਮਿਲ ਸਕਣ। ਕੜਾਹੀ ਦੇ ਵਿੱਚ ਆਪਾਂ ਆਇਲ ਲੈ ਲਿਆ, ਤੁਸੀਂ ਬਟਰ, ਮਸਟਰਡ ਆਇਲ, ਘਿਓ ਜੋ ਮਰਜ਼ੀ ਲੈ ਲਓ, ਠੀਕ ਹੈ ਜੀ। ਇਹਨੂੰ ਕਰ ਲਿਆ ਚੰਗੀ ਤਰ੍ਹਾਂ ਨਾਲ ਗਰਮ ਆਪਾਂ। ਹੁਣ ਇਹਦੇ ਵਿੱਚ ਐਡ ਕਰਾਂਗੇ ਜੀਰਾ ਤੇ ਨਾਲ ਜਾਊ ਆਪਣੀ ਹਿੰਗ। ਹਿੰਗ ਤਾਂ ਮਸਟ ਆ ਤੜਕੇ ਦੇ ਵਿੱਚ, ਕਿਉਂਕਿ ਜਿਹੜੀ ਚੀਜ਼ ਆਪਾਂ ਬਣਾਉਣੀ ਆ ਫਿਰ ਸਵਾਦ ਵੀ ਲੈਣੇ ਆ, ਠੀਕ ਹੈ ਜੀ। ਤੇ ਹੁਣ ਜਾਊ ਇਹਦੇ ਵਿੱਚ ਪਿਆਜ਼ ਬਰੀਕ ਕ੍ਰਸ਼ ਕੀਤਾ ਹੋਇਆ, ਇਹਨੂੰ ਪਕਾਵਾਂਗੇ ਲੋ ਫਲੇਮ ਤੇ ਪਕਾਉਣਾ, ਹਾਈ ਹੀਟ ਤੇ ਨਹੀਂ, ਤਾਂ ਜੋ ਇਹ ਚੰਗੀ ਤਰ੍ਹਾਂ ਦੇ ਨਾਲ ਬਰਾਊਨ ਹੋ ਜਾਣ। ਤੇਜ਼ ਅੱਗ ਤੇ ਫਿਰ ਇਹ ਮੱਚਦੇ ਆ, ਸੜਦੇ ਆ ਤੇ ਉਹ ਟੇਸਟ ਨਹੀਂ ਆਉਂਦਾ। ਜਦੋਂ ਤੱਕ ਆਪਣੇ ਇਹ ਪਿਆਜ਼ ਪੱਕਦੇ ਆ, ਆਪਾਂ ਇੱਧਰ ਆਪਣਾ ਤੜਕੇ ਦਾ ਮਸਾਲਾ ਹੋਰ ਤਿਆਰ ਕਰਦੇ ਹਾਂ। ਇੱਧਰ ਆਪਾਂ ਫਰੈਸ਼ ਮਲਾਈ ਲੈ ਲਈ ਹੈ ਦੁੱਧ ਦੀ ਤੇ ਇਹਦੇ ਵਿੱਚ ਆਪਾਂ ਥੋੜ੍ਹਾ ਐਡ ਕਰਾਂਗੇ ਪਾਣੀ। ਇੰਨਾ ਕੁ ਪਾਣੀ ਐਡ ਕਰਕੇ ਇਹਨੂੰ ਕਰ ਲਾਂਗੇ ਮਿਕਸ। ਚੰਗੀ ਵਿੱਚ ਆਪਾਂ ਪਾਣੀ ਐਡ ਕਰ ਲਿਆ ਤੇ ਹੁਣ ਆਪਣੇ ਜਾਣਗੇ ਮਸਾਲੇ। ਇਹਨੂੰ ਦੇਖ ਕੇ ਤਾਂ ਤੁਹਾਨੂੰ ਪਤਾ ਹੀ ਲੱਗ ਗਿਆ ਹੋਣਾ ਵੀ ਹੁਣ ਕੀ ਬਣੂਗਾ। ਇਹ ਐਂਡ ਤੇ ਯੂਜ਼ ਕਰਾਂਗੇ ਆਪਾਂ ਸੋਇਆ ਬੜੀ ਮਸਾਲਾ। ਇਹ ਸੇਂਧਾ ਨਮਕ ਹੋ ਗਿਆ ਜੀ, ਗਰਮ ਮਸਾਲਾ, ਧਨੀਆ ਪਾਊਡਰ, ਕੁੱਟੀ ਹੋਈ ਲਾਲ ਮਿਰਚ, ਹਲਦੀ ਤੇ ਦੇਗੀ ਮਿਰਚ। ਇਹਨਾਂ ਨੂੰ ਸਾਰਿਆਂ ਨੂੰ ਆਪਾਂ ਮਲਾਈ ਦੇ ਵਿੱਚ ਐਡ ਕਰ ਲੈਣਾ। ਇਹਦੀ ਇੱਕ ਸਮੂਥ ਜਿਹੀ ਪੇਸਟ ਰੈਡੀ ਕਰ ਲੈਣੀ ਹੈ ਤੇ ਕਸੂਰੀ ਮੇਥੀ ਵੀ ਨਾਲ ਹੀ ਜਾਊਗੀ ਇਹਦੇ ਵਿੱਚ। ਲਓ ਜੀ, ਇਹਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰਕੇ ਇੱਕ ਪੇਸਟ ਵਧੀਆ ਬੋਲ ਦੇ ਵਿੱਚ ਬੜੀਆਂ ਆਪਣੀਆਂ ਪਾਣੀ ਦੇ ਵਿੱਚ ਡਿਪ ਕਰਕੇ ਰੱਖੀਆਂ ਹੋਈਆਂ ਨੇ, ਬੋਇਲ ਨਹੀਂ ਕਰਨੀਆਂ ਇਹਨਾਂ ਨੂੰ। ਇਸੇ ਤਰ੍ਹਾਂ ਮੈਨੂੰ ਅੱਧਾ ਘੰਟਾ ਹੋ ਗਿਆ ਡਿਪ ਕੀਤੀਆਂ ਨੂੰ। ਤੇ ਇਹਨੂੰ ਫਿਰ ਆਪਾਂ ਜਦੋਂ ਪਾਉਣਾ ਇਹਨਾਂ ਨੂੰ, ਇਹਦਾ ਪਾਣੀ ਡਰੇਨ ਮਿੰਟ ਹੋ ਜਾਣ ਪਿਆਜ਼ ਪੱਕਦਿਆਂ ਨੂੰ, ਉਦੋਂ ਫਿਰ ਆਪਾਂ ਇੱਕ ਚਮਚ ਇਹਦੇ ਵਿੱਚ ਚੀਨੀ ਦਾ ਐਡ ਕਰ ਦੇਣਾ। ਇਹਦੇ ਨਾਲ ਕੀ ਆ, ਨਾਲੇ ਤਾਂ ਪਿਆਜ਼ ਜਿਹੜਾ ਗਲਦੇ ਜਲਦੀ ਨੇ ਔਰ ਇੱਕ ਬਹੁਤ ਹੀ ਪਿਆਰੀ ਸ਼ਾਈਨ ਆਉਂਦੀ ਹੈ ਤੜਕੇ ਦੇ ਵਿੱਚ, ਠੀਕ ਹੈ ਜੀ। ਸ਼ੂਗਰ ਪਾਉਣ ਤੋਂ ਬਾਅਦ ਕਲਰ ਚੈੱਕ ਕਰੋ ਤੁਸੀਂ ਤੜਕੇ ਦਾ, ਕਿੰਨਾ ਪਿਆਰਾ ਕਲਰ ਆਇਆ, ਕਿਉਂਕਿ ਸ਼ੂਗਰ ਪਾਉਣ ਦੇ ਨਾਲ ਜਿਹੜੇ ਪਿਆਜ਼ ਨੇ ਉਹ ਕੈਰਮਲਾਈਜ਼ ਹੋ ਜਾਂਦੇ ਆ ਔਰ ਇੱਕ ਬੜਾ ਹੀ ਪਿਆਰਾ ਟੇਸਟ, ਬੜਾ ਸਵਾਦ ਜਿਹਾ ਉੱਭਰ ਕੇ ਆਉਂਦਾ। ਇੰਨੀ ਪਿਆਰੀ ਖੁਸ਼ਬੂ ਆ ਰਹੀ ਹੈ ਨਾ ਇਹਨਾਂ ਦੀ, ਤੇ ਇਹਨਾਂ ਨੂੰ ਇੱਕ ਦੋ ਮਿੰਟ ਹੋਰ ਪਕਾਵਾਂਗੇ, ਕਿਉਂਕਿ ਲੋ ਫਲੇਮ ਤੇ ਜਦ ਬਣਾਉਣਾ ਹੈ, ਪਿਆਜ਼ ਪਕਾਉਣੇ ਆ ਇਸ ਤਰ੍ਹਾਂ, ਘੱਟੋ ਘੱਟ ਵੀਹ ਤੋਂ ਪੱਚੀ ਮਿੰਟ ਲੱਗ ਜਾਂਦੇ ਆ ਇਸ ਤੜਕੇ ਨੂੰ ਤਿਆਰ ਕਰਨ ਲਈ। ਜੇ ਤੁਸੀਂ ਹਾਈ ਫਲੇਮ ਤੇ ਬਣਾਉਣਾ, ਫਾਹਾ ਵੱਢਣਾ ਸਬਜ਼ੀ ਦਾ, ਫਿਰ ਤਾਂ ਜਿੰਨੀ ਜਲਦੀ ਮਰਜ਼ੀ ਬਣਾ ਲਓ। ਰੈਡੀ ਨੇ। ਤੇ ਹੁਣ ਇਹਦੇ ਵਿੱਚ ਆਪਾਂ ਮਲਾਈ ਵਾਲੀ ਪੇਸਟ ਪਾਵਾਂਗੇ। ਇਹਨੂੰ ਇੱਕ ਤੋਂ ਦੋ ਮਿੰਟ ਲਈ ਪਕਾਵਾਂਗੇ ਆਪਾਂ ਚੰਗੀ ਤਰ੍ਹਾਂ ਨਾਲ। ਗੈਸ ਆਪਾਂ ਸਲੋ ਹੀ ਰੱਖਣੀ ਆ। ਮਿੰਟ ਹੋ ਚੁੱਕੇ ਨੇ ਇਹਨੂੰ ਪੱਕਦੇ ਨੂੰ, ਤੜਕੇ ਨੂੰ। ਤੇ ਹੁਣ ਆਪਾਂ ਇਹਦੇ ਵਿੱਚ ਟਮਾਟਰ, ਹਰੀ ਮਿਰਚ ਤੇ ਅਦਰਕ ਲਸਣ ਇਹ ਪਾਵਾਂਗੇ ਤੇ ਹੁਣ ਮਿਕਸ ਕਰਕੇ ਤੇ ਇਹਨੂੰ ਪਕਾਵਾਂਗੇ ਜਦ ਤੱਕ ਇਹ ਆਪਣਾ ਆਇਲ ਆ ਰਿਲੀਜ਼ ਨਹੀਂ ਕਰਦੇ, ਜਿਹੜਾ ਪਾਣੀ ਆ ਉਹ ਡਰਾਈ ਨਹੀਂ ਹੋਊਗਾ। ਬਹੁਤ ਵਧੀਆ ਫੁੱਲ ਚੁੱਕੀਆਂ ਨੇ। ਇਹਨਾਂ ਨੂੰ ਆਪਾਂ ਪਾਣੀ ਦੇ ਵਿੱਚੋਂ ਕੱਢ ਲਿਆ, ਇੱਕ ਛਾਣਨੀ ਦੇ ਵਿੱਚ ਰੱਖਿਆ ਹੋਇਆ ਤਾਂ ਜੋ ਜਿਹੜਾ ਇਹਨਾਂ ਦਾ ਪਾਣੀ ਹੈ ਐਕਸਟਰਾ ਉਹ ਡਰੇਨ ਹੋ ਜੇ। ਘਿਓ ਰਿਲੀਜ਼ ਕਰ ਲਿਆ, ਠੀਕ ਹੈ ਜੀ। ਹੁਣ ਇਹਦੇ ਵਿੱਚ ਆਪਾਂ ਬੜੀਆਂ ਐਡ ਕਰਾਂਗੇ। ਬੜੀਆਂ ਪਾ ਕੇ ਤੜਕੇ ਦੇ ਵਿੱਚ ਹੀ ਆਪਾਂ ਇਹਨਾਂ ਨੂੰ ਦੋ ਤੋਂ ਤਿੰਨ ਮਿੰਟ ਲਈ ਪਕਾਉਣਾ ਹਜੇ। ਇਹਦੀ ਗ੍ਰੇਵੀ ਬਾਅਦ ਚੋਂ ਬਣਾਉਣੀ ਆ। ਜੇ ਤੁਸੀਂ ਸੁੱਕੀਆਂ ਰੱਖਣੀਆਂ ਨੇ, ਗ੍ਰੇਵੀ ਨਹੀਂ ਯੂਜ਼ ਕਰਨੀ, ਜ਼ਿਆਦਾ ਬਣਾਉਣੀ, ਫਿਰ ਤੁਸੀਂ ਇਸੇ ਤਰ੍ਹਾਂ ਪਕਾ ਕੇ ਇਹਨੂੰ ਡਰਾਈ ਕਰਕੇ ਵੀ ਵਰਤ ਸਕਦੇ ਆ, ਪਰ ਮੈਂ ਥੋੜ੍ਹੀ ਜਿਹੀ ਤਰੀ ਵਾਲੀਆਂ। ਮਿੰਟ ਹੋ ਚੁੱਕੇ ਨੇ। ਇਹਦੇ ਵਿੱਚ ਹੁਣ ਆਪਾਂ ਗਰਮ ਪਾਣੀ ਪਾ ਦੇਣਾ, ਜਿੰਨੀ ਕੁ ਤੁਹਾਨੂੰ ਤਰੀ ਚਾਹੀਦੀ ਆ ਉਸ ਹਿਸਾਬ ਨਾਲ। ਠੰਡਾ ਪਾਣੀ ਨਹੀਂ ਪਾਉਣਾ। ਠੰਡੇ ਪਾਣੀ ਪਾਉਣ ਨਾਲ ਸਾਰਾ ਤੜਕਾ ਆਪਣਾ ਖਰਾਬ ਹੋ ਜਾਂਦਾ, ਟੇਸਟ ਤੜਕੇ ਦਾ ਇੰਨੀ ਮਿਹਨਤ ਕੀਤੀ ਹੋਈ ਸਾਰੀ ਖਰਾਬ ਹੋ ਜਾਂਦੀ ਹੈ। ਇਹਨੂੰ ਕਵਰ ਕਰ ਦਾਂਗੇ। ਕਵਰ ਕਰਕੇ ਇਹਨੂੰ ਦੋ ਤੋਂ ਤਿੰਨ ਮਿੰਟ। ਬੜੀਆਂ ਦੇ ਵਿੱਚ ਚੰਗੀ ਤਰ੍ਹਾਂ ਨਾਲ ਆਪਣੇ ਮਸਾਲੇ ਮਿਕਸ ਹੋ ਚੁੱਕੇ ਨੇ ਤੇ ਹੁਣ ਐਂਡ ਤੇ ਆਪਾਂ ਇਹਨੂੰ ਫਾਈਨਲ ਟੱਚ ਦਵਾਂਗੇ। ਸੋਇਆ ਬੜੀ ਮਸਾਲਾ ਇਹ ਪਾਵਾਂਗੇ, ਜਿਹੜਾ ਤੁਹਾਨੂੰ ਸਟਾਰਟਿੰਗ ਦੇ ਵਿੱਚ ਮੈਂ ਦਿਖਾਇਆ ਸੀਗਾ, ਤੇ ਨਾਲ ਹਰਾ ਧਨੀਆ ਪਾ ਦਾਂਗੇ। ਠੀਕ ਹੈ ਜੀ। ਇਹਨੂੰ ਕਰ ਦਾਂਗੇ ਮਿਕਸ, ਕਿਉਂਕਿ ਮੈਨੂੰ ਜ਼ਿਆਦਾ ਡਰਾਈ ਨਹੀਂ ਚਾਹੀਦੀਆਂ। ਤੁਸੀਂ ਤਰੀ ਚੈੱਕ ਕਰੋ ਗ੍ਰੇਵੀ ਇਹਦੀ। ਕੁਲਚੇ ਨਾਲ ਖਾਓ, ਪਰੌਂਠਿਆਂ ਨਾਲ ਖਾਓ, ਫੁਲਕਿਆਂ ਨਾਲ ਖਾਓ, ਰਾਈਸ ਨਾਲ ਖਾ ਲਓ। ਲਓ ਜੀ, ਮੀਟ ਨੂੰ ਮਾਤ ਪਾਉਣ ਵਾਲੀਆਂ ਬੜੀਆਂ ਬਣ ਕੇ ਆਪਣੀਆਂ ਤਿਆਰ ਨੇ ਜੀ। ਗੈਸ ਕਰ ਦਾਂਗੇ ਬੰਦ। ਸਰਵ ਤੁਸੀਂ ਆਪੇ ਕਰ ਲਿਓ ਜਦੋਂ ਬਣਾਓਗੇ, ਮੈਂ ਤਾਂ ਹਜੇ ਕਿਉਂਕਿ ਠਹਿਰ ਕੇ ਯੂਜ਼ ਕਰਨਾ ਇਹਨੂੰ। ਠੀਕ ਹੈ ਜੀ। ਅੱਛੀ ਲੱਗੀ ਤਾਂ ਵੀਡੀਓ ਸ਼ੇਅਰ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰ ਦਿਓ, ਪਿਆਰੇ ਜਿਹੇ ਦਿਓ ਕਮੈਂਟ ਤੇ ਚੈਨਲ ਨੂੰ ਕਰ ਲਿਓ ਜਾਂਦੇ ਹੋਏ ਸਬਸਕ੍ਰਾਈਬ ਜੇ ਨਹੀਂ ਕੀਤਾ। ਮਿਲਦੇ ਹਾਂ ਤੁਹਾਨੂੰ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਰੱਬ ਰਾਖਾ, ਸਤਿ ਸ਼੍ਰੀ ਅਕਾਲ।